ਮੇਲਾ ਲੋ ਜੀ, 30 ਰੁਪਏ ਟਿਕਟ ਆ ਇੱਥੇ ਇੱਕ ਪਰ ਪਰਸਨ ਦੀ। ਬਹੁਤ ਘੱਟ ਚਾਂਸ ਆ ਪੰਜੇ ਦੇ ਪੰਜੇ ਗਲਾਸ ਡਿੱਗਣਗੇ, ਬਹੁਤ ਮੁਸ਼ਕਲ ਆ। ਠੀਕ ਆ, ਅੰਮ੍ਰਿਤਸਰ ਤੋਂ ਹੀ?
ਹਾਂਜੀ ਹਾਂਜੀ।
ਕਿਹੜੇ ਪਾਸੇ ਆ? ਜਰਾਵਰ। ਲੋ ਜੀ, ਜਰਾਵਰ ਕਿੰਨਾ ਕਿਊਟ ਆ। Thank you, bye. ਲੋ ਜੀ, ਤਾਂ ਪਿਆ ਇਹ ਸਾਰੀਆਂ ਤੇ ਛੱਤੀਗੜ੍ਹ ਤੋਂ ਆ ਬਾਈ ਹੁਣੀ ਆਏ, ਵਗੈਰਾ ਹੋ ਰਹੀ ਆ। ਲੋ ਜੀ, ਦਾਲ ਬੱਟੀ ਆ, ਪਕੌੜੇ ਆ, ਦੇਖੋ ਆਹ ਰਾਜਸਥਾਨੀ ਫੂਡ ਆ। ਬਾਬੇ, ਪੀਸ ਚੈੱਕ ਕਰੋ ਯਾਰ, ਕਿੱਡਾ ਘੈਂਟ ਆ। ਕਿੰਨੇ ਦਾ?
2000।
ਉਹ 2000 ਦਾ ਹੈ। ਤੇ ਉਹ ਪੈਸਾ ਸਾਹਿਬ ਮਿਲ ਗਏ ਸਾਨੂੰ, ਹਰਮਨਪ੍ਰੀਤ ਭਾਜੀ, ਬਹੁਤ ਬਹੁਤ ਵਧੀਆ ਲੱਗਾ ਭਾਈ ਤੁਹਾਨੂੰ ਮਿਲ ਕੇ। ਵੀਰ ਭਰਾ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਖਾਣ ਵਾਲੇ ਸ਼ੌਕੀਨ ਆ। ਪੂਰਾ ਐਂਡ ਐਂਡ ਬਣਾਈ ਹੋਈ ਚੀਜ਼ ਮਿਲੇਗੀ। 350 ਸਟਾਰਟਿੰਗ ਹੈਗੀ ਆ। ਚਾਹ ਕਲਰ ਅੱਜ ਦੇਖੋ ਕਿੰਨੀ ਪਿਆਰੀ ਹੈ, 700 ਰੁਪਏ ਦੀ। ਪੁਰਾਣਾ ਫੋਨ ਤੁਸੀਂ ਦੇਖਿਆ ਨਾ, ਹਰ ਕੋਈ ਫਿਲਮਾਂ ਦੇ ਵਿੱਚ ਸ਼ੂਟ ਕਰਦੇ ਆ ਜਿਹੜੇ। ਇਹ ਟੋਇਸ ਵਗੈਰਾ ਕਿਡਸ ਲਈ ਸਾਰੇ ਅਵੇਲੇਬਲ ਨੇ ਇੱਥੇ। ਖਾਣ ਪੀਣ ਦੀ ਤੇ ਬਾਬੇ ਕੋਈ ਕਮੀ ਨਹੀਂ ਹੈਗੀ, ਇੱਕ ਤੋਂ ਇੱਕ ਚੀਜ਼ ਇੱਥੇ ਲੱਗੀ। ਜੀ ਸਾਰਿਆਂ ਨੂੰ, ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya21। So finally ਇਸ ਟਾਈਮ ਮੈਂ ਪਹੁੰਚ ਚੁੱਕਿਆ ਅੰਮ੍ਰਿਤਸਰ ਰਣਜੀਤ ਐਵਨਿਊ d-block, ਜੋ ਕਿ ਮੇਲਾ ਲੱਗਾ ਹੈ saras mela 2025 ਦਾ, ਤੇ ਮੇਰੇ ਨਾਲ ਆ ਮੇਰਾ ਭਰਾ ਨਵਜੋਤ ਸਿੰਘ ਭਾਜੀ। ਸੋ ਫਾਈਨਲੀ ਆਪਾਂ ਹੁਣ ਦੋਨੇ ਜਾ ਰਹੇ ਹਾਂ। ਭਾਈ ਨਾਲ ਦੇਖੋ ਪਿੱਛੇ ਲਿਖਿਆ saras mela 2025। ਸੋ ਅੰਦਰ ਜਾਂਦੇ ਹਾਂ, ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਤੇ ਇਹਦੀ ਐਂਟਰੀ ਹੈਗੀ ਜੇ 30 ਰੁਪਏ, ਤੇ ਭਾਈ ਨੇ ਦੋ ਟਿਕਟਾਂ ਪਹਿਲਾਂ ਲੈ ਲਈਆਂ। ਸੋ ਅੰਦਰ ਚੱਲਦੇ ਹਾਂ, ਹੁਣ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਲੋ ਜੀ, ਆ ਪੂਰੀ ਚੈਕਿੰਗ ਹੋਈ ਦੀ ਹੈ। ਲੋ ਜੀ, ਇੱਥੇ ਪੂਰੀ ਚੈਕਿੰਗ ਵਗੈਰਾ ਹੋ ਰਹੀ ਆ। ਸੋ ਫਾਈਨਲੀ ਐਂਟਰੀ ਕਰਦੇ ਆ। ਯਾਰ, ਇਹਨਾਂ ਦਾ ਮੇਲਾ ਦੇਖੋ। ਇਹਦੀ ਤਿਆਰੀ ਹੋ ਰਹੀ ਆ, ਦੇਖੋ 13 ਤੋਂ ਲੈ ਕੇ ਆ, ਦੇਖੋ ਬਾਈ ਹੁਣੀ ਆਏ ਹੋਏ ਨੇ ਸਾਰੇ ਇੱਥੇ ਤੇ ਆ ਤਿਆਰੀ ਕਰਦੇ ਪਏ ਨੇ। ਇਹ 14 ਤੋਂ ਲੈ ਕੇ 23 ਤੱਕ ਮੇਲਾ ਹੈ ਜਿਹੜਾ ਓਕੇ ਇੱਥੇ। ਸੋ ਲੋ ਜੀ, ਬਾਕੀ ਇਹ ਦੇਖੋ ਰਣਜੀਤ ਐਵਨਿਊ d-block ਜਾਮ ਕਰ ਰਹੇ ਆ, ਤੇ ਸਾਡੇ ਨਵਜੋਤ ਭਾਜੀ ਸਾਡੇ ਨਾਲ ਹੈ ਇਸ ਟਾਈਮ, ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੋਂ ਗੇਮ ਤੋਂ ਸ਼ੁਰੂ ਕਰਦੇ ਆ। ਆਹ ਦੇਖੋ, ਤੁਸੀਂ ਹਰ ਮੇਲੇ ਦੇ ਵਿੱਚ ਪੰਘੂੜੇ, ਬੱਚੇ ਲਈ ਪੰਘੂੜੇ ਵੀ ਹੈ, ਤੇ ਹਰ ਮੇਲੇ ਵਿੱਚ ਤੁਸੀਂ ਆਹ ਗੇਮ ਦੇਖੀ ਹੋਣੀ ਆ ਹਨਾ, ਕਿ ਉਹ ਆ ਰੋਲਸ ਜੀ ਉੱਪਰ ਪਾਓ ਤੇ ਜੁੱਤੇ ਪੈ ਗਿਆ। ਕਿੰਨੇ ਦਾ ਭਾਜੀ ਆ?
100 का 12।
100 ਦੇ 12 ਪੀਸ ਆ। ਕਰਦੇ ਆ ਪਹਿਲਾਂ ਤਿੰਨ ਹੈਗੇ ਇਸ ਟਾਈਮ, ਤੇ ਇੱਕ ਦੋ ਮੈਂ ਮਾਰਾਂਗਾ, ਇੱਕ ਨਵਜੋਤ ਭਾਈ। ਓਹੋ, ਜੋ ਤਾਂ ਅੰਦਰ ਮਾਰੀ ਸ਼ਾਟ। ਲੋ ਜੀ, ਦੋ ਸਾਡੇ ਕੋਈ ਨਹੀਂ ਪਿਆ, ਹੁਣ ਨਵਜੋਤ ਭਾਈ ਦੀ ਵਾਰੀ ਹੈ, ਨਵਜੋਤ ਭਾਈ ਮਾਰਨਗੇ। ਸੋ ਨਵਜੋਤ ਭਾਈ ਆਇਓ। ਸੋ ਨਵਜੋਤ ਭਾਈ ਮਾਰ ਲੱਗੇ ਟਰਾਈ।
I will try my best. Oh just.
ਔਰ ਚਲੋ ਨਹੀਂ ਪਈ। ਚਲੋ ਜੀ, ਅੱਗੇ ਚੱਲਦੇ ਆ। ਕਿੰਨੇ ਦਾ ਗਨ ਸ਼ਾਟ?
ਭਾਈ, 50 ਰੁਪਏ ਦੇ ਪੰਜ ਨਿਸ਼ਾਨੇ।
50 ਰੁਪਏ ਦੇ ਪੰਜ ਸ਼ਾਟ। ਲੋ ਜੀ, ਇਹ ਗਨਸ ਵਗੈਰਾ ਹੈਗੀਆਂ ਨੇ ਇੱਥੇ ਦੇਖੋ, ਤੇ ਇਹ 50 ਰੁਪਏ ਦੇ ਪੰਜ ਸ਼ਾਟ ਹੈਗੇ। ਮੇਲਾ 2025 ਅੰਮ੍ਰਿਤਸਰ ਤੇ ਸਿੰਗਲ ਵਗੈਰਾ ਵੀ ਆਣੇ ਆ। ਦੇਖੋ, welcome. ਸੋ ਸਾਹਮਣੇ ਸਟੇਟ ਦੇਖੋ ਪੂਰੀ ਤਿਆਰ ਹੋਈ ਪਈ ਆ ਵਗੈਰਾ ਇੱਥੇ ਆਣਗੇ ਤੇ ਸੰਡੇ ਨੂੰ ਜ਼ਿਆਦਾ ਇੱਥੇ ਮੱਕੀ ਮੇਲਾ ਭਖਣਾ ਵਾ।
ਆਪਣੇ ਸੀਐਮ ਭਗਵੰਤ ਮਾਨ ਜੀ ਵੱਲੋਂ ਇਹ ਮੇਲਾ ਅਨਾਉਂਸ ਕੀਤਾ ਗਿਆ। ਪੂਰਾ ਮੇਲਾ ਭਰੂਗਾ ਉਹ ਐਤਵਾਰ ਨੂੰ, ਪੂਰਾ ਰੌਣਕ ਮੇਲਾ ਇੱਥੇ ਲੱਗੂਗਾ।
ਹਾਂ, ਹਏ ਮੱਕੀ ਹਏ ਤਿਆਰੀ ਚੱਲਦੀ ਪਈ ਆ।
ਹਾਂਜੀ।
ਹਏ ਤਿਆਰੀ ਚੱਲਦੀ ਪਈ ਆ, ਬਾਕੀ ਆਪਾਂ ਪਹਿਲੇ ਆ ਦਿਖਾਉਂਦੇ ਆ। ਅੱਗੇ ਚੱਲੋ ਨਵਜੋਤ ਭਾਈ, ਹੋਰ ਕਿੱਦਾਂ? ਇੱਧਰ ਚੱਲੀਏ ਅੰਦਰ।
ਆਜੋ, ਅੰਦਰ ਨੂੰ ਚੱਲਦੇ ਆ, ਵੇਖਦੇ ਆ ਕਿਹੜੇ ਕਿਹੜੇ ਸਟਾਲ ਲੱਗੇ ਹੋਏ ਆ।
ਲੋ ਜੀ, ਖੇਤੀ Saras Mela 2025 ਤੋਂ ਅੰਦਰ ਜਾਂਦੇ ਆ। ਤੇ ਵਗੈਰਾ ਇੱਥੇ ਚੱਲਦੀ ਪਈ ਆ। ਦੇਖੋ ਸਾਰਾ ਸਮਾਨ ਸਮੂਨ ਇਹਨਾਂ ਨੇ ਲੈ ਦੇਖੋ, ਕਟਰ ਵਗੈਰਾ, ਮਸ਼ੀਨਾਂ ਤੁਸੀਂ ਵਗੈਰਾ ਵਲੋਗ 'ਚ ਦੇਖਿਆ ਨਾ, ਮਸ਼ਹੂਰੀ ਵੀ ਆਉਂਦੀ ਹੁੰਦੀ ਆ।
इतना है सर, फर्स्ट टाइम रखेंगे लंबा जाएगा, दोबारा डालेंगे प्याज छोटा हो जाएगा।
ਲੋ ਜੀ, ਦੇਖੋ ਨੋ।
तड़के में सैलड के लिए, सलाद के लिए दोबारा डालेंगे, कचूमर सलाद के लिए, पिज्जा में, रायता में डालने के लिए।
ਠੀਕ ਹੈ,
ये मल्टीपर्पज कटर है।
ਠੀਕ ਹੈ, ਠੀਕ ਹੈ। ਉਹ ਕੀ ਫੜੀ ਇਹਦਾ ਆਹ ਨਵਜੋਤ ਭਾਈ ਨੇ ਫੜਿਆ। ਲੋ ਜੀ, ਬਹੁਤ ਘੈਂਟ ਘੈਂਟ ਚੀਜ਼ਾਂ ਲਾਈ ਦੀਆਂ। ਅੱਛਾ, ਵਾਹ, ਵੀ ਸਾਰਾ ਸਮਾਨ ਰੱਖਿਆ ਹੋਇਆ, ਸੋਫੇ ਸੂਫੇ, ਟੇਬਲ ਟੂਬਲ, ਡਾਈਨਿੰਗ ਟੇਬਲ ਵਗੈਰਾ, A to Z ਸਾਰਾ ਇੱਥੇ। ਝੂਲਾ ਜਿਹੜਾ ਹੈ ਨਾ, ਜਿਹੜਾ ਨਵਜੋਤ ਭਾਈ ਵੇਚਦੇ ਪਏ ਆ, 18,000 ਰੁਪਏ ਦਾ। ਇਹ ਪੂਰਾ ਵੁਡਨ ਦਾ ਵਾ, ਬਾਕੀ ਪਾਲਿਸ਼ ਵਗੈਰਾ ਕੀਤੀ ਹੋਈ ਹੈ ਉੱਪਰ। ਸਟਾਰਟਿੰਗ ਪ੍ਰਾਈਸ ਕਿਆ ਹੈ?
ये बोर्ड में है कि लकड़ में बोर्ड है?
2500 ਤੋਂ ਸਟਾਰਟ ਹੈ। ਲੋ ਜੀ, ਇਹ ਬੋਰਡ 2500 ਤੋਂ ਸਟਾਰਟ ਹੈ। ਹੋਰ ਵੀ ਤੁਹਾਨੂੰ ਮਰੂਬੇ ਵੀ ਲੱਗੇ ਹੋਏ ਨੇ ਤੇ ਆ ਸਰਦਾਰ ਸਾਹਿਬ ਸਪੈਸ਼ਲ ਨਾਭੇ ਤੋਂ ਆਏ ਹੋਏ ਨੇ। ਤੇ ਦੇਖੋ ਭਾਈ, ਦੱਸੋ ਕਿ ਕੀ ਕੀ ਪ੍ਰੋਡਕਟ ਆ ਤੁਹਾਡੇ ਕੋਲ ਥੋੜੇ ਬਹੁਤੇ?
ਵੀਰ ਜੀ, ਸਭ ਤੋਂ ਪਹਿਲਾਂ ਆਪਣੇ ਕੋਲੇ ਟਮਾਟਰ ਆਪਣਾ ਹੁੰਦਾ ਜੀ, ਤੇ ਆਪਣੇ ਟਮਾਟਰ ਤੋਂ ਆਪਾਂ ਟੋਮੈਟੋ ਕੈਚਅਪ ਆਪਣੇ ਤਿਆਰ ਕਰਦੇ ਹਾਂ ਜੀ।
ਠੀਕ ਹੈ। ਪ੍ਰਾਈਸ ਹੈ ਭਾਈ ਇਹਦਾ?
ਇਹ ਸਰ 250 ਰੁਪਏ ਦੀ ਹੈ ਔਰ 12 ਮੰਥ ਦੀ ਲਾਈਫ ਹੋਊਗੀ ਆਪ ਨਹੀਂ।
ਠੀਕ ਹੈ। ਆ ਸਾਰੇ ਆਰਗੈਨਿਕ ਹੈ?
ਹਾਂਜੀ, ਇਹ ਸਰਟੀਫਾਈਡ ਆਰਗੈਨਿਕ ਹੈ ਸਰ।
ਠੀਕ ਹੈ, ਠੀਕ ਹੈ ਜੀ।
ਅਸੀਂ ਇਹਨਾਂ ਛੋਲਿਆਂ ਨੂੰ ਅਗਲੇ ਵੱਖ-ਵੱਖ ਰੂਪ, ਗੁਲਕੰਦ, ਆਮਲੇ ਦੀ ਚਟਨੀ ਹੁੰਦੀ ਹੈ, ਗੰਨੇ ਦਾ ਸਿਰਕਾ, ਜਾਮਣ ਦਾ ਸਿਰਕਾ, ਸੇਬ।
ਠੀਕ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਕੀ ਪ੍ਰਾਈਸ ਆ? ਸਟਾਰਟਿੰਗ 4, ਕੋਈ ਵੀ ਲਓ। ਅੱਛਾ, 400 ਰੁਪਏ ਸਟਾਰਟ ਜੇ, ਕੋਈ ਵੀ ਲੈ ਸਕਦੇ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ। ਇਹ ਖੁਦ ਬਣਾਏ ਹੋਏ ਅੰਕਲ ਜੀ? ਲੋ ਜੀ, ਹੈਂਡਮੇਡ ਆ ਸਾਰੇ।
के लड्डू है ये, 5 मिनट्स के लड्डू बनाए हुए हैं, गुड़ और घी डाल के।
ਅੱਛਾ, ਮੈਂ ਕਿ 150 ਤੋਂ ਸਟਾਰਟ ਹੈਗਾ ਛੋਟਾ ਡੱਬਾ। ਤੇ ਆ ਲੱਡੂ ਬਣਾਏ ਹੋਏ ਇਹਨਾਂ ਨੇ ਸਾਰੇ, ਜਿੰਨੇ ਵੀ ਆ ਮਟੀਰੀਅਲ ਮਿਕਸ ਕਰਕੇ ਇਹਨਾਂ ਨੇ ਆ ਪ੍ਰੋਡਕਟ ਲੱਡੂ ਦਾ ਤਿਆਰ ਕੀਤਾ ਹੈ। ਤਾਂ ਸਭ ਤੋਂ ਛੋਟਾ ਹੈਗਾ ਪੈਕ 150 ਰੁਪਏ ਦਾ, ਤੇ ਉਸ ਤੋਂ ਬਾਅਦ ਵੱਡਾ ਆ ਜਾਂਦਾ ਵਾ, ਇਹ ਪੈਣਾ ਤੁਹਾਨੂੰ 375 ਰੁਪਏ ਦਾ। ਇਸ ਤੇ ਅੱਛਾ, ਕੀ ਆਮਲਾ ਦੀ ਕੈਂਡੀ ਹੈਗੀ ਹੈ?
की कैंडी है।
ਕਿੰਨੇ ਦੀ ਹੈ ਮੈਮ?
वो 50 का है।
ਆ 50 ਰੁਪਏ ਦੀ ਜੇ। ਘੈਂਟ ਘੈਂਟ ਪਰਫਿਊਮ ਵੀ ਹੈਗੇ ਨੇ।
50 ਰੁਪੀਸ।
ਤੋਂ ਸਟਾਰਟ ਹੈ ਤੇ ਉਹਦੀ ਲੌਂਗ ਲਾਸਟਿੰਗ 3 ਡੇਜ਼ ਦੀ ਹੋਏਗੀ, 72 ਆਵਰਸ।
ਅੱਛਾ, ਠੀਕ ਆ। ਆਹ ਸਭ ਤੋਂ ਛੋਟਾ 50 ਰੁਪਏ ਵਾਲਾ।
ਹਾਂਜੀ ਸਰ।
ਲੋ ਜੀ, ਇਹ 50 ਰੁਪਏ ਤੋਂ ਸਟਾਰਟਿੰਗ ਹੈਗੀ ਹੈ ਤੇ ਲਾਸਟ ਕਿੰਨੇ ਤੱਕ ਆ ਭਾਜੀ?
ਹਾਂ, ਸਾਡੇ ਕੋਲ 1500 ਰੁਪਏ ਤੱਕ ਓਰੀਜਨਲ ਆਪਣੇ ਕੋਲ ਤੁਹਾਨੂੰ ਦੁਬਈ ਦੇ ਮਿਲ ਜਾਣਗੇ ਸਰ।
ਆਹ ਦੇਖੋ ਕਿੰਨੇ ਹਰ ਤਰ੍ਹਾਂ ਦੀ ਕੁਆਲਿਟੀ ਲੱਗੀ ਹੋਈ ਆ। ਤੇ ਭਾਈ ਦੀ ਸ਼ੋਪ ਨੰਬਰ ਹੈਗੀ ਜੀ 196 ਤੇ ਆ ਘੈਂਟ ਆ।
ਬਹੁਤ ਜ਼ਬਰਦਸਤ ਫਰੈਗਨੈਂਸ ਹੈਗੀ ਹੈ।
ਹੈਂ, ਆ ਘੈਂਟ ਹੈਗਾ ਯਾਰ, ਐਂਡ ਜੇ ਪੂਰੀ। ਭਾਈ, ਕੀ ਪ੍ਰਾਈਸ ਹੈ ਇਹਦਾ? ਸੋ ਲੋ ਜੀ, ਇਹ ਛੱਲੇ ਪੰਜਾਬੀ ਗੁਰਮੁਖੀ ਭਾਸ਼ਾ 'ਚ ਲਿਖੇ ਹੋਏ ਨੇ। ਦੇਖੋ ਕਿੰਨੇ ਪਿਆਰੇ ਪਿਆਰੇ ਆ। ਆ ਪੰਜਾਬ ਦਾ ਨਕਸ਼ਾ ਹੈ ਆਪਣਾ, ਬਹੁਤ ਵਧੀਆ। ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ। ਖਾਣ ਪੀਣ ਦਾ ਵੀ ਸਮਾਨ ਹੈਗਾ। ਆ ਦੇਖੋ ਤੰਦੂਰੀ ਚਾਏ, ਕੁੱਲੜ ਚਾਏ। ਸਤਿ ਸ਼੍ਰੀ ਅਕਾਲ ਵੀਰੇ, ਕਿੰਨੇ ਦਾ ਕੱਪ ਚਾਹ ਦਾ?
50 का।
50। ਚਾਹ ਹੀ ਹੈ ਕਿ ਦੁੱਧ ਵੀ ਹੈ?
तंदूरी चाय।
ਅੱਛਾ, ਤੰਦੂਰੀ ਚਾਹ ਹੈ।
ਕੀ ਹੈ?
ਦੱਸੋ ਤੁਸੀਂ ਕੁਝ ਬੋਲੋ ਨਾਲ।
ਆਜੋ ਆਜੋ ਆਜੋ, ਤੁਹਾਨੂੰ ਸਟਾਲ ਵਿਖਾਣੇ ਆ ਕਿਹੜੇ ਕਿਹੜੇ ਸਟਾਲ ਲੱਗੇ ਹੋਏ।
ਤੰਦੂਰੀ ਚਿਕਨ, ਅਫਗਾਨੀ ਚਿਕਨ, ਅਫਗਾਨੀ ਚਿਕਨ ਟਿੱਕਾ, ਤੰਦੂਰੀ ਚਿਕਨ ਟਿੱਕਾ।
ਠੀਕ ਹੈ। ਕੀ ਰੇਟ ਪ੍ਰਾਈਸ ਸਟਾਰਟਿੰਗ ਹੈ ਤੁਹਾਡੀ?
ਸਾਡੀ ਸਰ ਹੈਗੀ ਆ ਸਟਾਰਟਿੰਗ 280।
280 ਤੋਂ ਸਟਾਰਟ। ਹਿਮਾਚਲ ਦਾ ਬਹੁਤ ਫੇਮਸ ਸਿੱਧੂ ਵੀ ਤੁਹਾਨੂੰ ਇੱਥੇ ਮਿਲ ਜੇਗਾ। ਆ ਦੇਖੋ ਸਾਰੇ ਨਾਲ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਕੋਰੀਅਨ ਫੂਡ, ਲੋ ਜੀ, ਕੋਰੀਅਨ ਫੂਡ ਵਗੈਰਾ ਵੀ ਇੱਥੇ ਹੈਗੇ ਨੇ, ਜਿੱਦਾਂ ਕਿ ਪੀਜ਼ਾ ਵਗੈਰਾ ਹੋ ਗਿਆ, ਕੁੱਲੜ ਪੀਜ਼ਾ ਹੋ ਗਿਆ ਵਗੈਰਾ, ਸਾਰੇ ਬਣਾਉਂਦੇ ਨੇ ਸਾਫ ਸੁਥਰਾ ਬਿਲਕੁਲ। ਤੇ ਬਾਕੀ ਖਾਣ ਦੀ ਵੀ ਪੂਰੀ ਵਗੈਰਾ, ਚਾਂਪ ਵਗੈਰਾ ਆ ਗਈ ਆ, spring roll, momos ਵਗੈਰਾ, ਫਰਾਈਡ ਰਾਈਸ।
Noodles ਵਗੈਰਾ। Spring roll 150,
ਕੀ ਦਾ ਭਾਈ, ਕੀ ਸਟਾਰਟਿੰਗ ਕੀ ਆ ਪ੍ਰਾਈਸ?
120, 180, 120, 121,
120 ਦਾ, 120 ਦਾ। ਇਹ ਕਿੰਨੇ ਦਾ?
180।
ਤੇ ਆ 180 ਦਾ। ਛੋਲੇ ਭਟੂਰੇ ਖਾਣ ਦੇ ਸ਼ੌਕੀਨ ਮੇਰੇ ਵੀਰ ਭਰਾ, ਉਹ ਵੀ ਇੱਥੇ ਮਿਲ ਜਾਣ।
ਸੈਲਫ।
ਛੋਲੇ ਤੇ ਨਾਲ ਭਟੂਰੇ ਸੈਲਫ ਬਣਾ ਕੇ ਦੇਣਗੇ, ਨਾਲੇ ਚਟਨੀ ਮਿਲੇਗੀ। 120 ਰੁਪਏ, 120 ਰੁਪਏ ਦੀ ਪਲੇਟ ਆ। ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈਗਾ। ਦੇਖੋ ਬੈਠਣ ਲਈ ਸੈੱਟ ਆਪਣੇ ਗੋਲ ਗੱਪੇ, ਟਿੱਕੀਆਂ ਵਗੈਰਾ ਵੀ ਹੈਗੀਆਂ।
ਵਗੈਰਾ।
ਡੋਸਾ ਤੁਹਾਨੂੰ ਪਤਾ ਸਾਊਥ ਇੰਡੀਅਨ ਚ ਬਹੁਤ ਫੇਮਸ ਹੈਗਾ। ਦੇਖੋ ਅੰਨਾ ਡੋਸਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ? ਠੀਕ ਹੈ। ਸੋ ਭਾਈ, ਕੀ ਪ੍ਰਾਈਸ ਹੈ ਡੋਸੇ ਦਾ? 120 ਰੁਪਏ ਦਾ ਡੋਸਾ ਵਾ।
ਕਰਦਾ ਪਿਆ ਬਾਈ।
ਦੇਖੋ 120 ਰੁਪਏ ਦਾ ਇਹ। ਇਹ ਰਾਜਸਥਾਨੀ ਖਾਣਾ ਵੀ ਤੁਹਾਨੂੰ ਮਿਲ ਜਾਏਗਾ, ਦਾਲ ਬਾਟੀ ਵਗੈਰਾ।
ਇਹਨਾਂ।
ਸਤਿ ਸ਼੍ਰੀ ਅਕਾਲ ਭਾਜੀ। पंजाबी आती है? हिंदी? क्या क्या है आपके पास?
ਦਾਲ ਬਾਟੀ ਚੂਰਮਾ ਹੈ, ਮੂੰਗ ਦਾਲ ਪਕੌੜੀ ਹੈ, ਬਾਟੀ।
ਲੋ ਜੀ, ਇਹ ਰਾਜਸਥਾਨੀ ਫੂਡ ਹੈਗਾ ਸਾਰਾ। ਇਹ ਦਾਲ ਬਾਟੀ ਹੈ। ਲੋ ਜੀ, ਦਾਲ ਬਾਟੀ ਹੈ, ਪਕੌੜੇ ਆ। ਦੇਖੋ, ਆਹ ਰਾਜਸਥਾਨੀ ਫੂਡ ਆ। ਤੇ ਆਹ ਦੇਖੋ ਯਾਰ, ਮਿਰਚ ਚੈੱਕ ਕਰੋ ਤੁਸੀਂ ਬਾਬੇ, ਕਿੱਡੀ ਘੈਂਟ ਆ ਮਿਰਚ ਹੈ। ਕੀ ਹੈ ਬਾਈ?
ਮਿਰਚ ਦਾ।
ਆ ਮਿਰਚ ਵੜਾ ਹੈ। ਕਿੰਨੇ ਦਾ ਬਾਈ?
80।
80 ਦੇ ਦੋ ਪੀਸ ਕਿ ਇੱਕ?
ਇੱਕ ਪੀਸ।
ਇੱਕ ਪੀਸ। ਠਾਕ। ਦੇਖੋ ਜੀ, ਜਲੇਬੀ ਵੀ ਇੱਥੇ ਮਿਲ ਜੇਗੀ। ਕੀ ਭਾਅ ਦੀ ਤੇ
ਦੀ ਤੇ ਫੁੱਲ
ਦੇਸੀ ਘਿਓ ਦੀਆਂ।
ਜਲੇਬੀ ਦਾ ਬਾਬੇ ਪੀਸ ਚੈੱਕ ਕਰੋ ਯਾਰ, ਕਿੱਡਾ ਘੈਂਟ ਆ, ਕਿੱਡਾ ਪੀਸ ਆ।
ਇਹ ਕਿੰਨੇ ਦਾ ਪੀਸ ਇੱਕ?
100 ਰੁਪਏ ਦਾ ਵੀਰੇ।
ਆ ਬਰਤਨ।
ਹਾਂ।
4 ਰੁਪਏ ਦੇ ਤਿੰਨ ਪੀਸ ਪੈਣੇ ਇਹਦੇ। ਜਲੇਬੀ ਦੇ ਪੀਸ ਚੈੱਕ ਕਰੋ ਯਾਰ, ਕਿੰਨੇ ਘੈਂਟ ਆ। ਵੜਾ ਪਾਓ। क्या क्या प्राइस है? 100, 150, 150 का। ਲਾਹੌਰੀ ਪਾਓ ਭਾਜੀ। ਪੰਜਾਬੀ ਢਾਬਾ, ਪੰਜਾਬੀ ਢਾਬੇ ਸਾਰੇ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਮੇਰਾ ਵੀਰ ਭਰਾ। ਹੋਰ ਠੀਕ ਠਾਕ ਪਾਪਾ ਜੀ? ਘੈਂਟ ਹੋ? ਸੋ ਕੀ ਕੀ ਪ੍ਰਾਈਸ ਹੈ ਮੇਰਾ ਭਰਾ? ਪਲੇਟ ਕਿੰਨੇ ਦੀ ਫੁੱਲ?
ਪਲੇਟ ਦੇ ਫੁੱਲ 240 ਰੁਪਏ।
240 ਰੁਪਏ ਦੀ ਪਲੇਟ ਆ। ਤੇ ਉਹਦੇ ਵਿੱਚ ਭਾਜੀ ਕੀ ਕੀ ਮਿਲੇਗਾ, ਦੱਸ ਦਿਓ।
ਕੜਾਈ ਪਨੀਰ, ਸ਼ਾਹੀ ਪਨੀਰ, ਦਾਲ ਮੱਖਣੀ, ਰਾਇਤਾ, ਬਟਰ ਨਾਨ।
ਠੀਕ ਹੈ। ਠੀਕ ਹੈ। ਠੀਕ ਆ।
ਚਾਰ ਬਟਰ ਨਾਨ।
ਤੇ ਨਾਲ ਤੁਹਾਨੂੰ ਅਮੂਲ ਦੀ ਟਿੱਕੀ ਵੀ ਮਿਲੇਗੀ।
ਅਮੂਲ ਦੀ ਟਿੱਕੀ ਮਿਲੇਗੀ ਨਾਲ।
ਤੇ ਆਹ ਤਾਂ ਲੋ ਜੀ, ਮੇਰੇ ਵੀਰ ਭਰਾ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਖਾਣ ਵਾਲੇ ਸ਼ੌਕੀਨ ਆ ਜਿਹੜੇ, ਉਹ ਵੀ ਇੱਥੇ ਅਵੇਲੇਬਲ ਆ।
ਲਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ, ਠੀਕ ਠਾਕ ਜੀ?
150 ਦੋ ਰੋਟੀ ਹੈਗੀ, ਨਾਲ ਸਾਗ ਹੈਗਾ, ਗੁੜ ਹੈਗਾ, ਮੱਖਣ ਆਏਗਾ।
ਠੀਕ ਹੈ ਜੀ, 150 ਰੁਪਏ ਚ ਦੋ ਤੁਹਾਨੂੰ ਮਿਲਣਗੇ ਆ ਮੱਕੀ ਦੇ ਫੁਲਕੇ। ਨਾਲ ਦੇਖੋ ਸਾਗ ਦੇਖੋ ਬਣਿਆ ਹੋਇਆ, ਕਿੰਨਾ ਘੈਂਟ ਆ ਪਿਓਰ, ਤੇ ਨਾਲ ਤੁਹਾਨੂੰ ਆ ਸੈਲਡ ਵਗੈਰਾ ਮਿਲ ਜੇਗਾ।
ਆਹੋ।
ਲੋ ਜੀ, ਇਹ 100 ਰੁਪਏ ਦੀ ਟਿੱਕੀ ਦੀ ਪਲੇਟ ਆ, ਦੋ ਪੀਸ ਆਣਗੇ। ਬੜੀਆਂ ਘੈਂਟ ਘੈਂਟ ਚੀਜ਼ਾਂ ਯਾਰ ਲੱਗੀਆਂ, ਖਾਣ ਪੀਣ ਨੂੰ ਵੀ ਪੂਰਾ ਪ੍ਰਬੰਧ ਆ ਯਾਰ ਐਂਡ ਹਨਾ ਜੀ। ਕੀ ਹਾਲ ਚਾਲ, ਠੀਕ ਠਾਕ ਮੇਰਾ ਭਰਾ? ਸੋ ਆ ਦੇਖੋ ਰੇਟ ਲਿਸਟ ਲਿਖੀ ਹੋਈ ਹੈ ਸਾਰੀ ਉੱਪਰ, ਪੋਸਟ ਕਰਕੇ ਦੇਖ ਲਿਓ। ਤੇ ਆ ਬਾਕੀ ਸਟਾਫ ਆ ਇੱਥੇ, ਸੈਲਫ ਬਣਾਉਂਦੇ ਨੇ ਤੁਹਾਨੂੰ।
ਭਾਈ ਕੈਸੇ ਹੋ?
ਘੈਂਟ ਹੋ, ਮੈਨੂ ਕਾਰਡ ਦੇਖੋ।
बढ़िया।
ਮੋਮੋਸ ਖਾਣ ਦੇ ਮੇਰੇ ਵੀਰ ਭੈਣ ਭਰਾ ਜਿਹੜੇ ਸ਼ੌਕੀਨ ਹੈਗੇ ਨੇ, ਆ ਪੋਸਟ ਕਰਕੇ ਰੇਟ ਲਿਸਟ ਚੈੱਕ ਕਰ ਲਿਓ। ਕਿਆ ਕਿਆ ਪ੍ਰਾਈਸ ਹੈ? 100 ਤੋਂ ਸਟਾਰਟ ਆ। ਲੋ ਜੀ, 100 ਰੁਪਏ ਤੋਂ ਸਟਾਰਟ ਆ। ਹਰ ਤਰ੍ਹਾਂ ਦਾ ਤੁਹਾਨੂੰ ਫਰੂਟ ਇੱਥੇ ਮਿਲ ਜਾਏਗਾ ਕੋਕਟੇਲ ਬਣਾ ਕੇ। ਤੇ ਆ ਸਾਡੇ ਮੇਨ, ਲੋ ਜੀ, ਇਹ ਚੀਲਾ ਬਣਾ ਰਹੇ ਨੇ ਭਾਜੀ। ਕਿੰਨੇ ਦਾ ਭਾਜੀ ਇਹ? 100 ਰੁਪਏ ਦਾ ਇੱਕ ਪੀਸ।
ਜੀ।
ਪੂਰਾ ਐਂਡ ਐਂਡ ਬਣਾਈ ਹੋਈ ਚੀਜ਼, ਖਾਣ ਦੀ ਨਹੀਂ ਇੱਥੇ ਕੋਈ ਤੁਹਾਨੂੰ ਕਮੀ ਆਣੀ। ਬਿਲਕੁਲ ਦੇਖੋ, ਪੂਰੀ ਇਹਨਾਂ ਨੇ ਬਰਫ਼ ਠੰਡੀ ਕਰਕੇ ਬਣਾਈ ਹੋਈ ਹੈ।
ਖਾਣ ਦੇ ਸ਼ੌਕੀਨ ਆ, ਨੋਨ ਵੈਜ ਖਾਣ ਦੇ ਸ਼ੌਕੀਨ ਆ, ਉਹਨਾਂ ਲਈ ਬਹੁਤ ਵਧੀਆ ਸਟਾਲ ਲੱਗਾ।
ਹਾਂ ਹਾਂ, ਮੇਰੇ ਕੋਰਨਰ ਭਾਈ ਇਹਨਾਂ ਦਾ ਸਟਾਲ ਇੱਥੇ ਆ। 200 ਰੁਪਏ ਦੀ ਕੋਈ ਕੁਝ ਵੀ 10 ਪੀਸ, 200 ਰੁਪਏ ਦੀ ਪਲੇਟ ਆ। ਦੇਖੋ, ਪੋਸਟ ਕਰਕੇ ਦੇਖ ਲਿਓ ਯਾਰ, ਖਾਣ ਦਾ ਪੂਰਾ ਪ੍ਰਬੰਧ ਆ। ਮੇਨ ਤਵਾ ਆ ਕੀ ਹੈ? ਚਿਕਨ ਲੈਗ ਪੀਸ ਆ, ਕੜਾਈ ਚਿਕਨ ਆ ਤੇ ਆ ਚਿੱਲੀ ਚਿਕਨ ਆ। ਖਾਣ ਪੀਣ ਦੀ ਤੇ ਬਾਬੇ ਕੋਈ ਕਮੀ ਨਹੀਂ ਹੈਗੀ, ਇੱਕ ਤੋਂ ਇੱਕ ਚੀਜ਼ ਇੱਥੇ ਲੱਗੀ ਹੋਈ ਆ। ਬਾਕੀ ਇਹ ਸਾਰੇ ਦੇਖੋ, ਆਹ ਜੁੱਤੀਆਂ ਵੀ ਹੈਗੀਆਂ ਜੀ ਭੈਣਾਂ ਲਈ। ਆ ਦੇਖੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਪ੍ਰਾਈਸ ਆ ਅੱਜ ਚੱਪਲਾਂ ਦਾ? ਲੱਗੇ ਹੋਏ ਨੇ, 350 ਸਟਾਰਟਿੰਗ ਹੈਗੀ ਆ। ਤੇ ਆਹ ਕਲਰ ਬਹੁਤ ਪਿਆਰਾ। ਕਿੰਨੇ ਦਾ ਵੀਰੇ ਆ? 550 ਦੀ ਜੁੱਤੀ ਆ, ਨਹੀਂ ਪਿਆਰੀ ਆ, 700 ਰੁਪਏ ਦੀ। 700 ਤੋਂ ਲੈ ਕੇ ਲਾਸਟ ਕਿੰਨਾ ਤੱਕ ਆ?
ਕੀ ਰੇਟ ਜੀ ਇਹਦਾ?
ਅੱਛਾ ਅੱਛਾ, ਠੀਕ ਹੈ। ਲੋ ਜੀ, ਆ ਪੁਰਾਣੇ ਜ਼ਮਾਨੇ ਦਾ ਦੇਖੋ ਫੋਨ ਹੈ।
ਕੀ ਪ੍ਰਾਈਸ ਇਹਦਾ? 4000 का है।
ਚੱਲਦਾ ਵਾ? ਚੱਲਦਾ ਏ। ਲੋ ਜੀ, ਇਹ 4000 ਦਾ ਪੁਰਾਣਾ ਫੋਨ ਤੁਸੀਂ ਦੇਖਿਆ ਨਾ, ਹਰ ਕੋਈ ਫਿਲਮਾਂ ਦੇ ਵਿੱਚ ਸ਼ੂਟ ਕਰਦੇ ਆ ਜਿਹੜੇ।
ਵਰਕਿੰਗ ਮਿਲੇਗਾ।
ਆਹ ਦੇਖੋ ਕਿੰਨਾ। ਅੱਛਾ ਅੱਛਾ, ਹੋਰ ਕੋਈ ਵਾਇਰ ਵੂਰ ਹੈਗੀ, ਕਨੈਕਟ ਕਰਕੇ ਚੱਲਦਾ ਹੈ। ਲੋ ਜੀ, ਬੱਚਿਆਂ ਲਈ ਟੋਇਸ ਵਗੈਰਾ ਕਿਡਸ ਲਈ ਸਾਰੇ ਅਵੇਲੇਬਲ ਨੇ ਇੱਥੇ। ਦੇਖੋ, ਆ ਵੀਰ ਹੈ ਸੈਟਅਪ ਕਰਦਾ ਪਿਆ, ਕੱਲ ਤੱਕ ਹੋਏ ਨਹੀਂ ਪੂਰੀ ਰੈਡੀ। ਬੜਾ ਘੈਂਟ ਸੈਟਅਪ ਕੀਤਾ ਇਹਨਾਂ ਨੇ। ਮੈਂ ਕਿਹਾ ਅੱਜ ਤਿਆਰੀ ਕਰਦੇ ਹੀ ਪਏ ਆ, ਕੱਲ ਤੱਕ ਹੋਏ ਨਾ ਪੂਰਾ ਕੰਪਲੀਟ। ਤੇ ਜਿੰਨੇ ਵੀ ਮੇਰੇ ਅੰਮ੍ਰਿਤਸਰੀਏ ਭਰਾ ਜਾਂ ਬਾਹਰ ਦੇ ਪੰਜਾਬੀ ਆ, ਇੱਕ ਵਾਰੀ ਜ਼ਰੂਰ ਗੇੜਾ ਮਾਰਿਓ।
ਵਿਜ਼ਿਟ ਕਰੋ, ਬਹੁਤ ਵਧੀਆ ਮੇਲਾ।
ਬਹੁਤ ਕਹਾਂ ਸੇ ਆਏ ਹੋ ਭਾਈ ਆਪ?
1200 ਰੁਪਏ ਸਟਾਰਟਿੰਗ। ਛੱਤੀਸਗੜ੍ਹ।
ਲੋ ਜੀ, ਬਾਈ ਛੱਤੀਸਗੜ੍ਹੋਂ ਆਏ ਆ। ਲੋ ਯਾਰ, ਦੇਖੋ ਸੈਟਅਪ ਕਰਦੇ ਪਏ ਆ ਸਾਰਾ।
ਹੈ
ਸੂਟ ਦੇਖੋ ਕਿੰਨੇ ਘੈਂਟ ਹੈਗੇ ਨੇ।
ਜਬਲਪੁਰ ਕੇ।
1000 ਰੁਪਏ ਤੋਂ ਸਟਾਰਟ ਆ ਤੇ ਲਾਸਟ ਕਿੱਥੋਂ ਤੱਕ ਆ?
1000 ਤੋਂ 3000 ਦੇ ਵਿੱਚ ਵਿੱਚ ਤੁਹਾਨੂੰ ਮਿਲ ਜਾਣਗੇ ਸੂਟ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ? ਹੋਰ ਭਾਜੀ ਠੀਕ ਠਾਕ?
ਹਮੇਸ਼ਾ ਤੁਹਾਨੂੰ ਵੇਖਣਾ ਨਾ ਮੈਂ
ਲੋ ਜੀ, ਇਹ ਭਾਜੀ ਮਿਲ ਗਏ ਹੋਏ ਨੇ। ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰੋਫੈਸਰ ਹਰਮਨਪ੍ਰੀਤ ਸਿੰਘ।
ਪ੍ਰੋਫੈਸਰ ਸਾਹਿਬ ਮਿਲ ਗਏ ਸਾਨੂੰ, ਹਰਮਨਪ੍ਰੀਤ ਭਾਜੀ। ਬਹੁਤ ਬਹੁਤ ਵਧੀਆ ਲੱਗਿਆ ਭਾਈ ਤੁਹਾਨੂੰ ਮਿਲ ਕੇ। ਸੋ ਭਾਈ, ਸੈਟਅਪ ਭਾਈ ਲੱਗ ਅੱਜ ਹੀ ਮੈਂ ਸਟਾਰਟ ਹੀ ਹੋਇਆ ਹਨਾ?
ਹਾਂਜੀ ਭਾਜੀ, ਜਸਟ ਸਟਾਰਟਿੰਗ ਹੈ, ਜਸਟ ਬਿਗਨਿੰਗ ਹੈ ਵੈਸੇ ਤੇ ਹਜੇ ਤੇ ਸਟਾਲ ਪ੍ਰੋਪਰ ਲੱਗੇ ਹੋਣੇ ਸਾਰੇ, ਲੱਗ ਰਹੇ ਸਟਾਲ।
ਠੀਕ ਹੈ, ਠੀਕ।
ਬਾਕੀ ਥੋੜੀ ਜੀ ਪਾਈਟੈਕਸ ਦੀ ਝਲਕ ਨਜ਼ਰ ਆ ਰਹੀ ਵਿੱਚ। ਬਾਕੀ ਇਹ ਥੋੜਾ, ਹਾਂ, ਤੇ ਬਾਕੀ ਇਹ ਹੈ ਵੀ ਇਹ ਰੂਰਲ ਵਾਲਾ ਸਮਾਨ ਥੋੜਾ ਜ਼ਿਆਦਾ ਲੱਗਦਾ ਮੈਨੂੰ,
ਬਿਲਕੁਲ ਬਿਲਕੁਲ ਆ ਰਹੀ ਹੈ।
ਹਾਂਜੀ।
ਜਿੱਦਾਂ ਪੰਚਾਇਤ ਵਾਲਿਆਂ ਦਾ।
ਮੈਂ ਕਿੰਨੇ ਘੁੰਮਾ, ਸਟਾਲ ਹੀ ਨਹੀਂ ਮੁੱਕਣ ਤੇ ਆਂਡੇ, ਹੋਈ ਗੱਲ ਹੀ।
ਹਾਂਜੀ, 200 ਪਲੱਸ, 200 ਪਲੱਸ ਸਟਾਲ ਲੱਗੇ।
ਲੋ ਜੀ, 200 ਤੋਂ ਪਲੱਸ ਸਟਾਲ ਲੱਗਣੇ ਇੱਥੇ। ਖਾਣ ਪੀਣ ਦੇ ਤੁਹਾਨੂੰ ਵਿਖਾਤੇ, ਐਂਡ ਹੋਈ ਪਈ ਆ।
ਹਾਂਜੀ, ਨਹੀਂ, ਬਿਲਕੁਲ ਵਧੀਆ, ਬਹੁਤ ਵਧੀਆ।
ਬਾਕੀ ਵੇਖਣ ਨੂੰ ਵੀ ਪੂਰੀ ਘੈਂਟ ਘੈਂਟ ਚੀਜ਼ਾਂ ਹੈਗੀਆਂ। ਓਕੇ ਭਾਜੀ, ਬਹੁਤ ਵਧੀਆ ਲੱਗਿਆ ਮਿਲ ਕੇ ਜੀ।
Okay, thank you, thank you.
ਸੋ ਲੋ ਜੀ, ਹੁਣ ਚੱਲਦੇ ਆ ਅੱਗੇ। ਲੋ ਯਾਰ, ਲੈਬ ਚੈੱਕ ਕਰੋ ਇੱਥੇ ਕਿੰਨੇ ਹਾਏ ਮੈਂ ਕੀ ਸੈਟਅਪ ਕਰਦੇ ਪਏ ਯਾਰ, ਤੁਹਾਨੂੰ ਕੀ ਵਿਖਾਵਾਂ ਮੈਂ ਇੱਧਰ। ਆ ਬਾਈ ਇਹ ਤਿਆਰੀ ਕਰਦਾ ਹੀ ਪਿਆ।
हाँ जी,
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ ਮੇਰਾ ਭਰਾ, ਘੈਂਟ?
सत्याकार जी।
ਸੋ ਦੋ ਸਿੰਗਲ ਲੈਂਪ ਦੀ ਤੁਹਾਡੀ?
लैम्प की 2000 से स्टार्टिंग है, 15,000 तक का लैंप है। फ्लोर लैंप भी है मेरे पास, पुराने Gramophone, timer.
ਠੀਕ ਹੈ। ਕਿੱਥੋਂ ਆਏ ਭਾਜੀ? ਕਹਾਂ ਸੇ ਆਏ ਆਪ?
मैं मुरादाबाद।
ਲੋ ਜੀ ਭਾਈ ਮੁਰਾਦਾਬਾਦ ਤੋਂ ਆਏ, ਬੜੀ ਦੂਰੋਂ ਦੂਰੋਂ ਆਏ ਯਾਰ ਸੈਟਅਪ ਲਾਣ। ਹਰ ਤਰ੍ਹਾਂ ਦੀ ਚੀਜ਼ ਮਿਲ ਜੇਗੀ ਤੇ ਆ ਛੋਟੇ 30 ਰੁਪਏ ਸੇਲ 'ਚ ਵੀ ਤੁਹਾਨੂੰ ਥੋੜੇ ਜਿਹੇ ਪ੍ਰੋਡਕਟ ਵਗੈਰਾ ਮਿਲ ਜਾਣਗੇ ਇੱਥੋਂ, ਜਿੱਦਾਂ ਕਿ ਘਰ ਦਾ ਆਪਣਾ ਆਰਟੀਫਿਸ਼ਲ ਸਮਾਨ ਲਈ। ਆ ਦੇਖੋ, ਸਾਰੀ ਅਵੇਲੇਬਲ ਨੇ ਇੱਥੇ। ਭਾਈ ਕਿੱਥੋਂ ਦੇ ਆ? ਭਾਈ ਦਿੱਲੀ ਤੋਂ ਆਏ ਯਾਰ, ਬੜੀ ਦੂਰੋਂ ਦੂਰੋਂ ਆਏ ਹੋਏ ਨੇ ਯਾਰ ਵੀਰ। ਛੱਤੀਸਗੜ੍ਹੋਂ, ਦਿੱਲੀ, ਮੁਰਾਦਾਬਾਦ, ਭਾਈ ਹੁਸ਼ਿਆਰਪੁਰੋਂ ਆਏ ਨੇ। ਵਧੀਆ ਲੱਗਿਆ ਯਾਰ ਮਿਲ ਕੇ। ਕਰਾ ਪਾਈਆ ਕਿ ਕਿਲੋ ਆ ਭੈਣੇ? ਅੱਛਾ, ਅੱਧਾ ਕਿਲੋ ਦਾ, ਠੀਕ ਹੈ। ਅੱਛਾ, ਕਿਲੋ 200 ਦਾ ਮਿਲ ਜਾਏਗਾ, ਠੀਕ ਆ। ਆਹ ਸਾਰੇ ਆਰਗੈਨਿਕ ਹੈ ਕਿ ਸਾਰਾ ਆਰਗੈਨਿਕ ਫੂਡ ਹੈ ਵਗੈਰਾ? भाई, कैसे हो? 80 रुपए सर। 30 ਰੁਪਏ ਦਾ है। कहाँ से आए हो भाई आप?
ਕੇਰਲਾ, ਕੇਰਲਾ, ਕੇਰਲਾ।
ਓਏ ਯਾਰ, ਕਮਾਲ ਕਰਤੀ ਯਾਰ, ਕਿੰਨੀ ਕਿੰਨੀ ਦੂਰੋਂ ਆਏ ਆਪਣਾ ਐਗਜ਼ੀਬਿਸ਼ਨ। ਬਾਈ ਕੇਰਲਾ ਤੋਂ ਆਇਆ। ਘੈਂਟ ਪੂਰੇ ਫੈਸਿਲਿਟੀ। ਸਟਾਰਟਿੰਗ ਕੈਸੇ ਹੈ ਭਾਈ? ਇਹ 80 ਰੁਪਏ ਤੋਂ ਸਟਾਰਟ ਤੁਹਾਨੂੰ ਮਿਲ ਜੇਗਾ ਅੱਤਰ ਜਿਹਾ ਤੇ ਬਹੁਤ ਘੈਂਟ ਘੈਂਟ ਆ। ਬੜੀ ਦੂਰ ਦੂਰ ਹੈ, ਸਰਕਾਰੀ ਹੈ ਪਰ ਬੜੀ ਦੂਰੋਂ ਦੂਰੋਂ ਆਏ ਹੋਏ ਨੇ ਯਾਰ ਐਗਜ਼ੀਬਿਸ਼ਨ ਲਾਣ। ਮੁਰਾਦਾਬਾਦ, ਛੱਤੀਸਗੜ੍ਹੋਂ ਆ ਬਾਈ, ਕੇਰਲਾ ਤੋਂ ਆਇਆ, ਦਿੱਲੀ ਤੋਂ।
ਮੁਰਾਦਾਬਾਦ ਤੋਂ।
ਬੜੇ
सारी हमारी अपने मैन्युफैक्चरिंग यूनिट के आर्टिकल्स हैं, सारा रेजिन आर्ट के प्रोडक्ट हैं, फुली ये हमारा 2500 रुपये का आएगा जी पूरा सेट, 3 का सेट आता है।
ਠੀਕ ਹੈ। ਇਹ ਕਿਆ ਕਿਆ ਪ੍ਰਾਈਸ ਹੈ ਇਸਕਾ? ਕਰ ਲੋ। ਲੋ, ਇਹ ਤਿੰਨ ਤਿੰਨ ਪੀਸਾਂ ਦਾ ਸੈੱਟ ਹੈਗਾ 2500 ਦਾ।
हाँ जी।
ਕਿ ਟਰੇ ਆਵਾਂਗੀ ਸਰਵ ਸਰਵ ਕਰਨ ਲਈ। ਤੇ ਭਾਈ ਮੁਰਾ ਵੀ ਮੁਰਾਦਾਬਾਦ ਤੋਂ ਆਇਆ। ਪਹਿਲੇ ਬਤਾਓ, ਕਹਾਂ ਸੇ ਹੋ? ਲੈ ਬੱਬੇ, ਜੋਧਵੀਰ ਤੋਂ ਮੇਰਾ ਭਰਾ, ਦੋਨੋਂ ਜੋਧਪੁਰ ਸੇ ਹੋ। ਦੇਖੋ ਯਾਰ, ਇਹਨਾਂ ਦਾ ਬਾਕੀ ਵੁਡਨ ਸਮਾਨ ਹੈਗਾ, ਦੇਖੋ ਕਿਚਨ ਕੁਚਨ ਚ ਕਰਨ ਵਾਸਤੇ ਆ ਵੇਲਣੇ ਨੇ ਬੋਲਣੇ ਨੇ ਸਾਰੇ। ਕਿੰਨੇ ਕਾ ਇਹ? 100 ਰੁਪਏ ਦਾ ਵੇਲਣਾ। ਰੋਟੀ ਦਾ ਤੇ ਪਤਾ ਨਹੀਂ, ਕੁੱਟਣ ਨੂੰ ਇਹ ਵਧੀਆ ਵਾ। ਸ਼ੀਟ ਦੇ ਦੇਖੋ ਕਿੰਨੇ, ਮੈਂ ਭੰਡਾਰ ਹੀ ਲਾਇਆ ਹੈ। 220 ਨੰਬਰ ਸ਼ਾਪ ਹੈ। ਭਾਈ, ਕਹਾਂ ਸੇ ਆਏ ਹੋ ਆਪ?
ਉੱਤਰ ਪ੍ਰਦੇਸ਼, ਯੂਪੀ।
ਹਾਂ, ਯੂਪੀ ਤੋਂ ਆਏ ਨੇ ਬਾਈ ਨੇ। ਦੇਖੋ ਯਾਰ, ਪੂਰੇ ਬੈੱਡ ਸੀਟਾਂ ਵਾ। ਕਿੰਨੇ ਤੋਂ ਸਟਾਰਟ?
500 लास्ट है।
500 ਲਾਸਟ ਹੈ।
500 लास्ट है। 150 के है, 8 बाई 9 का साइज है, किंग साइज है, विद पिलो कवर है, जंबो साइज भी मिलेगा, विद पिलो कवर है, सिंगल भी डबल भी।
ਠੀਕ ਹੈ, ਠੀਕ ਹੈ। ਲੋ ਜੀ, ਕਲਰ ਦੇਖੋ ਕਿੰਨੇ ਪਿਆਰੇ। ਲੇਡੀ ਸੂਟ ਹੈਗੇ ਨੇ, 4.5 ਤੋਂ ਸਟਾਰਟ ਆ, 4500 ਤੋਂ। ਤੇ ਸਾਰੇ ਘਰ ਕੀ ਹੈਂਡਮੇਡ ਬਣਾਏ ਹੋਏ ਨੇ ਆਪੇ। ਰੁਪਏ ਸੇਲ ਦੇ ਵਿੱਚ ਤੁਹਾਨੂੰ ਕਲਿੱਪਸ ਵਗੈਰਾ ਮਿਲ ਜਾਣਗੇ ਲੇਡੀਜ਼ ਲਈ, ਸਾਰੀਆਂ ਭੈਣਾਂ ਵਾਸਤੇ। ਆ ਦੇਖੋ ਹੈਗੀਆਂ ਤੇ ਉਹਦੇ ਲਈ ਥੋੜੀ ਚੀਪੈਸਟ ਚੀਜ਼ਾਂ ਵੀ ਇੱਥੇ ਅਵੇਲੇਬਲ ਹੈਗੀਆਂ ਨੇ। ਹਰ ਤਰ੍ਹਾਂ ਦਾ ਪ੍ਰੋਡਕਟ ਇੱਥੇ ਅਵੇਲੇਬਲ ਆ, ਹਨਾ ਨਵਜੋਤ ਭਾਜੀ? ਹਰ ਤਰ੍ਹਾਂ ਦਾ ਰੇਟ ਹੈਗਾ ਇੱਥੇ।
ਬਹੁਤ ਬਹੁਤ ਬਹੁਤ, ਇਹ ਤੋਂ ਘੱਟ ਕੀ ਹੋਊਗਾ ਵੀਰ, ਬਿਲਕੁਲ।
ਹਾਂ, ਤੇ ਯਾਰ ਬਹੁਤ ਘੈਂਟ ਚੀਜ਼ਾਂ। ਇੱਧਰ ਆਏ ਹੋਣਾ, ਇੱਧਰ ਵੀ ਸਟਾਲ ਹੀ ਬਹੁਤ ਲੱਗੇ ਹੋਏ ਯਾਰ ਬੱਬੇ, ਐਂਡ ਬਣਾਈ ਹੋਈ ਹੈ ਇੱਥੇ ਚੀਜ਼। ਲੈਂਪ ਕਿੰਨੇ ਪਿਆਰੇ ਹੈਗੇ ਨੇ। ਕਿੱਥੇ ਗਿਆ ਬਾਈ ਇੱਥੋਂ ਦਾ ਲੈਂਪ? ਦੇਖੋ ਯਾਰ ਕਿੰਨੇ ਘੈਂਟ ਆ।
प्योर कॉटन में है।
ਲੋ ਜੀ, ਇਹ ਪਿਓਰ ਐਕਸਲ ਸਾਈਜ਼ 400 ਰੁਪਏ ਤੋਂ ਸਟਾਰਟ ਹੈਗੇ ਨੇ ਤੇ ਬਾਕੀ ਬਹੁਤ ਪਿਆਰੇ ਪਿਆਰੇ ਕਲਰ ਹੈਗੇ ਜੇ ਕਿਸੇ ਭੈਣ ਨੇ ਲੈਣਾ ਵਾ। ਦੇਖੋ, ਸੋ ਆ ਉੱਪਰ ਉਹ ਮੈਮ ਕਿੰਨੇ ਦਾ ਸਟਾਰਟਿੰਗ ਆ ਉੱਪਰ ਜਿਹੜਾ?
मोडाल में ही है, 2000 में है।
ਕਿੰਨੇ ਦਾ?
2000।
ਉਹ 2000 ਦਾ ਹੈ। ਤੇ ਉਹ ਇੱਧਰ ਵਾਲੇ? ਅੱਛਾ, ਇੱਧਰ ਵਾਲੇ 2000 ਦੇ ਤੇ ਜਿਹੜੇ ਆ ਲੱਗੇ ਹੋਏ ਆ 1000 ਰੁਪਏ ਦੇ ਆ। ਕਿੰਨੇ ਘੈਂਟ ਹੈਗੇ, ਜੈਂਟਸ ਵੀ ਕਿ ਲੇਡੀਜ਼ ਦੋਨੇ ਬਣ ਜਾਣਗੇ। ਸੋ ਆ ਬਾਬਾ ਜੀ ਕਿੱਥੋਂ ਆਇਆ ਬਾਈ?
बिहार से सर।
ਆ ਬਾਈ ਬਿਹਾਰ ਤੋਂ ਆਇਆ ਯਾਰ, ਬੜੀ ਦੂਰੋਂ ਦੂਰੋਂ ਆਏ ਹੋਏ ਨੇ ਵੀਰ ਇੱਥੇ ਲੱਗਦਾ ਪਿਆ। ਕਿੰਨੇ ਤੋਂ ਸਟਾਰਟਿੰਗ ਆ?
स्टार्टिंग 1000 से सेट आएगा और लास्ट प्राइस 6000 तक आएगा।
ਅੱਛਾ, ਠੀਕ ਹੈ, ਠੀਕ ਹੈ।
सारा प्योर हैंड वर्क आएगा, हैंड।
क्या प्राइस है?
4500, 5500।
45 मतलब 4500।
हाँ, 45 टूटेगा भी नहीं।
सारा नॉन ब्रेकेबल
ये कौन सा प्लास्टिक है या
मेटल
मेटल का।
ਯਾਰ ਮੈਟਲ ਦਾ ਦੇਖੋ ਯਾਰ ਕਿੰਨਾ ਘੈਂਟ ਹੈਗਾ ਯਾਰ। ਹੋਰ ਘੈਂਟ ਆ ਇੱਥੇ।
स्क्रैच भी करोगे, स्क्रैच भी नहीं होगा, रहेगा भी तो टूटेगा नहीं।
ਕਿਤਨੇ?
ये देखो,
ਅੱਛਾ, ਸੋਟੋ, ਅਰੇ ਵਾਹ,
ये सब मेटल है।
ਘੈਂਟ ਹੈ। ਇਹ ਕਿਤਨੇ ਦਾ ਹੈ?
ये 700।
ਅੱਛਾ, 700 ਰੁਪਏ ਦਾ ਯਾਰ। ਕਲਰ ਮਿਲ ਜਾਣਗੇ। ਕਿ क्या कैसे है भाई ये स्टार्टिंग भैया?
सर 40 रुपीज़ की है, वाटर सारी है।
40। ਲੋ ਜੀ, 40 40 ਰੁਪਏ ਆ, ਹੈ ਸਾਰੀਆਂ ਵਾਟਰਪ੍ਰੂਫ ਆ। ਇੱਕ ਵਾਰੀ ਮਾਰਿਓ ਗੇੜਾ, 10 ਤੱਕ, 10 ਦਿਨ ਤੱਕ ਹੈਗਾ ਮੇਲਾ ਇੱਥੇ। ਸਾਰਾ ਮਿੱਟੀ ਦਾ ਬਣਾ ਹੋਇਆ।
सारा मिट्टी का आइटम है सर, नेचुरल मिट्टी का।
ਲੋ ਜੀ, ਕੜਾਈਆਂ ਕੀ ਇੱਥੇ, ਮਟਕੇ ਕੀ, ਬੋਤਲ ਕੀ। ਇਹ ਕਿੰਨੇ ਦਾ?
ये 100 रुपये का वन पीस, टू पीस लोगे तो 150 का ये।
ਅੱਛਾ, 100 ਰੁਪਏ ਦਾ ਇੱਕ ਜੀ। 150 ਦੇ ਦੋ ਜੇ, ਇੱਕ ਲੋਗੇ 100 ਦਾ ਮਿਲੇਗਾ। ਤੇ ਆਹ ਕਿੰਨੇ ਦਾ ਹੈ?
400
ਲੋ ਜੀ, ਇਹ 400 ਰੁਪਏ ਦਾ ਹੈ। ਇਹ ਫਲਾਈਵਲ ਕਿੰਨੇ ਦਾ?
350 का ये।
ਅੱਛਾ, 350 ਦਾ ਜੀ। ਤੇ ਇਹ ਕਿਸੇ ਸੇਮ ਹੀ ਹੈ?
ये कुकर है सर, ये 1200 रुपये।
ਅੱਛਾ, 1200 ਦਾ ਕੁੱਕਰ ਜੀ ਯਾਰ। ਆ ਦੇਖੋ, ਮੈਂ ਕਿ ਇੱਕ ਵਾਰੀ ਨੀਚੇ ਗਿਰ ਗਿਆ ਤਾਂ ਗਿਆ।
हाँ, ब्रेकेबल आइटम है।
1200 ਮਿੱਟੀ ਹੈ। ਅੱਛਾ, ਆ 100 ਰੁਪਏ ਦੀ ਜੇ।
150, 250। हाँ जी, हाँ जी।
ਠੀਕ ਆ। ਤੇ ਆ ਵੱਡੀ ਵਾਲੀ ਹੋਣੀ ਆ 150 ਦੀ, 150 ਐਂਡ 200।
250।
ਅੱਛਾ, ਉਹ 250 ਦੀ। ਆਏ ਹੋ?
हम जी सर कश्मीर से।
Welcome to Amritsar. ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। ਸੋ ਕਸ਼ਮੀਰ ਦਾ ਡਰਾਈ ਫਰੂਟ ਦੇਖੋ ਆਹ ਸਾਰਾ।
ਸੈਫਰਨ ਕੈਸੇ?
ये वाला 300 का है।
ਅੱਛਾ, ਲੋ ਜੀ, ਸੈਫਰਨ ਦੇਖਣ ਲੱਗੇ ਆ। ਜਿਹੜਾ ਛੋਟੀ ਵਾਲੀ ਹੈ, ਕਿੰਨੇ ਦਾ?
ये बड़ी वाली 2000।
ਅੱਛਾ, ਆਹ 2000 ਰੁਪਏ ਦੀ ਜੀ, ਇੰਨੀ ਕੁ ਡੱਬੀ। ਇਹ ਪਿਓਰ ਹੈ ਤਾਂ ਘੈਂਟ ਘੈਂਟ ਲੱਗੇ ਹੋਏ ਨੇ।
प्योर है।
ਤੇ ਆ ਆਪਣੇ ਪੰਜਾਬੀ ਵੀਰ ਭਰਾ, ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਹਾਲ ਚਾਲ ਹੈ? ਸੋ ਭਾਈ ਉਹਨਾਂ ਨੇ ਅਚਾਰ ਦਾ ਲਾਇਆ ਹੈ। ਭਾਈ ਇਹ ਅਚਾਰ ਆ ਕੀ ਕਿੱਦਾਂ ਵਾ ਭਾਈ? ਅਚਾਰ ਵਗੈਰਾ, ਮੁਰੱਬੇ ਵਗੈਰਾ ਵੀ ਸਾਰੇ ਹੈਗੇ ਨੇ। ਇਹ ਕਿਲੋ ਦੇ ਹਿਸਾਬ ਨਾਲ ਵੀਰ ਜੀ? ਆਜੋ ਭਾਈ, ਸ਼ਰਮਾਓ ਨਾ ਯਾਰ, ਆਇਓ ਯਾਰ, ਮੈਂ ਹੋਏ ਨਾ ਅੱਗੇ ਆਇਆ ਮੇਰਾ ਭਰਾ।
ਇਹ ਸਾਰੇ ਆਲਮੋਸਟ 130 ਰੁਪਏ ਕਿਲੋ ਹੈ।
ਅੱਛਾ, 130 30 ਰੁਪਏ ਆ।
130 ਤੋਂ ਲੈ 130 ਤੋਂ ਲੈ ਕੇ।
ਦੇਖੋ ਯਾਰ, 300 ਤੋਂ ਲੈ ਕੇ 1000 ਤੱਕ ਤੁਹਾਨੂੰ ਮਿਲ ਜੇਗੀ ਸ਼ਰਟ। ਆ ਕੀ ਬਾਈ ਚਾਰ ਨਾ?
ਭਾਈ, 300 ਦੇ ਇੱਕ, ਦੋ ਪੀਸ 500 ਦੇ।
ਅੱਛਾ, ਫਿਰ ਕਿੰਨੇ ਪਿਆਰੇ ਪਿਆਰੇ ਆ, ਸਾਰੇ ਸਾਈਜ਼ ਮਿਲ ਜਾਣਗੇ, ਐਕਸਲ 40 42 ਜਿੰਨਾ। ਪਤਾ ਨਹੀਂ ਇੱਥੇ ਕੌਣ ਆਇਆ ਵਾ। ਸੋ ਮੈਡਮ ਆਏ, ਪਤਾ ਨਹੀਂ ਇਹ ਕੌਣ ਆਏ ਹੋਏ ਨੇ।
ਆਪ ਦੀ ਉਮੀਦਵਾਰ ਆ ਜੀਵਨ ਜੋਤ ਕੌਰ, ਸੁਲਤਾਨਵਿੰਡ ਰੋਡ ਤੋਂ।
ਅੱਛਾ ਜੀ, ਆਪ ਦੀ ਉਮੀਦਵਾਰ ਆਏ ਹੋਏ ਨੇ। ਯਾਰ ਬਹੁਤ ਘੈਂਟ ਹੈਗਾ। 48 ਨੰਬਰ ਸ਼ੋਪ ਆ, ਸਾਡੇ ਟੈਡੀ ਮਿਲ ਜਾਣਗੇ ਤੁਹਾਨੂੰ ਬੱਚਿਆਂ ਲਈ 100 ਤੋਂ ਲੈ ਕੇ 1200 ਦੇ ਵਿੱਚ ਵਿੱਚ। ਤੇ ਆ ਮੈਡਮ ਹੁੰਦੇ ਨੇ ਇੱਥੇ 48 ਨੰਬਰ ਸ਼ੋਪ ਤੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਵਧੀਆ ਵਧੀਆ ਮੈਮ। ਸੋ ਮੈਮ, ਤੁਹਾਨੂੰ ਕੀ 100 ਤੋਂ ਲੈ ਕੇ ਕਿੱਥੋਂ ਤੱਕ ਆ ਸਟਾਰਟਿੰਗ ਪ੍ਰਾਈਸ?
100 ਤੋਂ ਲੈ ਕੇ 1000।
ਠੀਕ ਹੈ, ਠੀਕ ਹੈ। ਦੇਖੋ ਦੇਖੋ ਯਾਰ, ਬੱਚਿਆਂ ਲਈ ਬਹੁਤ ਘੈਂਟ ਘੈਂਟ ਹੈਗੇ ਟੈਟੂ।
ਇਹ 250 ਹੈ। ਇਹ ਸੈਡ ਐਂਡ ਹੈਪੀ ਹੈ। ਇਹ ਦੇਖੋ, ਇਹ ਸੈਡ ਹੈ।
ਠੀਕ ਹੈ, ਹੈਪੀ ਠੀਕ ਹੈ, ਸੈਡ ਦਾ ਰਹਿਣ ਦਿਓ। ਲਓ ਜੀ, ਆ ਦੇਖੋ 2 ਇਨ 1। ਕਸ਼ਮੀਰ। ਸਤਿ ਸ਼੍ਰੀ ਅਕਾਲ ਭਾਈ, कैसे हो?
बस ठीक है, आप ठीक हो?
सो कश्मीर बहुत बढ़िया, कश्मीर तो आए भाई उन्हीं सेटअप लगान। कैसे है प्राइस इसका स्टार्टिंग? कैसे है प्राइस स्टार्टिंग? 1500 से स्टार्ट है, लास्ट कहाँ तक है? 4-5 ਹਜ਼ਾਰ। 1500 ਤੋਂ ਲੈ ਕੇ 5000 4000 ਦੇ ਵਿੱਚ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਆ ਵੀ ਕਿੰਨੇ ਪਿਆਰੇ ਪਿਆਰੇ ਲੱਗੇ ਹੋਏ ਨੇ। ਹੁਣ ਤੁਸੀਂ ਦੇਖ ਲਿਓ, ਮਹਿੰਗੇ ਆ, ਸਸਤੇ ਆ, ਤੁਹਾਨੂੰ ਨੌਲੇਜ ਆ, ਆਪਾਂ ਸਾਡਾ ਫਰਜ਼ ਹੀ ਦਿਖਾਣਾ ਜੀ।
ਰੂਟਸ ਆਇਲ ਹੈ ਸਰ, ਨਾਭੀ ਦੇ ਵਿੱਚ ਸਿਰਫ ਦੋ ਬੂੰਦਾਂ ਪਾਓਗੇ, ਤੁਹਾਡੀ ਪੂਰੀ ਬਾਡੀ ਨੂੰ ਡੀਟੌਕਸ ਕਰੇਗਾ।
ਕੀ ਚੀਜ਼ ਹੈ ਭਾਜੀ?
ਸਰ, ਇਹ ਨਾਭੀ ਰੂਟਸ ਆਇਲ ਹੈ ਸਾਡਾ। ਨਾਭੀ ਦੇ ਵਿੱਚ ਅਸੀਂ ਦੋ ਬੂੰਦਾਂ ਪਾਵਾਂਗੇ, ਤੁਹਾਡੀ ਪੂਰੀ ਬਾਡੀ ਨੂੰ ਡੀਟੌਕਸ ਕਰੇਗਾ, ਐਕਸਟਰਾ ਫੈਟ, ਬਾਲ ਲੰਬੇ ਕਰੇਗਾ, ਬਾਲ ਝੜਨੇ ਰੋਕ ਦੇਗਾ।
ਨੂੰ ਬਰਨ ਕਰੇਗਾ।
ਉਮਰ ਤੋਂ ਪਹਿਲਾਂ ਜਿਹੜੇ ਬਾਲ ਸਫੇਦ ਆ ਗਏ, ਜੜੋਂ ਕਾਲੇ ਲੈ ਕੇ ਆਏਗਾ।
ਚਾਹ ਤੇਲ।
ਇਹ ਸ਼ੈਂਪੂ ਹੈ ਸਰ, ਇਹ ਆਵਲਾ ਰੀਠੇ ਨਾਲ ਤਿਆਰ ਕਰਦੇ ਆ, ਆਵਲਾ, ਰੀਠਾ, ਸ਼ਿਕਾਕਾਈ ਤੇ ਭਰਿੰਗਰਾਜ।
ਚਲੋ ਜੀ, ਇਹ ਸ਼ੈਂਪੂ ਵੀ ਆ।
ਔਰ ਇਹ ਸਰ 375 ਰੁਪਏ ਐਮਆਰਪੀ ਹੈ, 350 ਰੁਪਏ ਦੇ ਰਹੇ ਹਾਂ ਔਰ 300 ml ਦੇ ਰਹੇ ਤਿਆਰ ਕੀਤਾ ਭਾਜੀ ਹੈ।
ਕੀ ਪ੍ਰਾਈਸ ਆ?
ਇਹ ਸਾਡੀ ਫੈਕਟਰੀ ਤਿਆਰ ਹੁੰਦਾ ਹੈ ਔਰ ਪਿਓਰ ਆਯੁਰਵੈਦਿਕ ਹੈ।
ਠੀਕ ਹੈ, ਮੈਂ ਕੀ ਆਯੁਰਵੈਦਿਕ
ਮਟੀਰੀਅਲ ਹੈਗਾ ਆਵਲਾ, ਹਰੜ, ਬਹੇੜਾ, ਜਟਾਮਾਨਸੀ, ਸ਼ਿਕਾਕਾਈ, ਭਰੰਗਰਾਜ, ਨਿੰਮ, ਤੁਲਸੀ, ਚੰਦਨ ਜੈਸੀ ਜੜੀ ਬੂਟੀਆਂ ਨੇ ਅੱਜ।
ਪ੍ਰੋਡਕਟ ਦਾ ਕੰਮ ਵੀ ਫਾਸਟ ਹੋਣਾ।
ਔਰ 100% ਤੁਹਾਡੇ ਅੰਮ੍ਰਿਤਸਰ ਦੇ ਅਸੀਂ ਘੱਟੋ ਘੱਟ 500 ਤੋਂ 1000 ਬੰਦੇ ਦੇ ਨੰਬਰ ਦੇ ਸਕਦੇ ਹਾਂ, ਜਿਹੜੇ ਬੰਦੇ ਰੈਗੂਲਰ ਯੂਜ਼ ਕਰ ਰਹੇ ਆ। 76।
76 ਨੰਬਰ ਆ, ਠੀਕ ਆ। ਤੇ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ, ਜੋ ਮੈਂ ਲੁਧਿਆਣੇ ਤੋਂ ਹਾਂ ਜੀ sir.
ਭਾਜੀ ਲੁਧਿਆਣੇ ਤੋਂ ਹੈ, Jaspal ਭਾਜੀ। Thank you ਜੀ।
Most welcome sir.
Okay ਵੀਰੇ, ਧੰਨਵਾਦ ਜੀ। ਲੋ ਜੀ, ਇਹ ਪਿਓਰ ਸ਼ਹਿਦ ਹੈਗਾ। ਭਾਜੀ, ਕੀ ਕੀ ਹੈ ਸਟਾਰਟਿੰਗ?
ਸਟਾਰਟਿੰਗ ਵੀ ਜੀ ਸੇਬ ਦਾ ਨਹੀਂ ਹੈ, ਸੇਬ ਕਸ਼ਮੀਰ ਚ ਹੁੰਦੇ ਨਾ, ਉਹਦੀ ਕਸ਼ਮੀਰੀ ਸੇਬ ਦਾ ਨਹੀਂ ਹੈ।
ਅੱਛਾ, ਕਸ਼ਮੀਰੀ ਸੇਬ ਦਾ ਵਾ। ਠੀਕ ਹੈ,
ਇਹ ਬੇਰੀ ਦਾ ਰਾਜਸਥਾਨ ਨਿਕਲਦਾ ਜੀ।
ਠੀਕ ਹੈ, ਠੀਕ ਹੈ,
ਇਹ ਛੋਟੀ ਮੱਕੀ ਦਾ ਕੜਮ ਆਖੋ ਦਾ ਸ਼ਹਿਦ ਹੁੰਦਾ।
ਠੀਕ ਹੈ, ਠੀਕ ਹੈ। ਇਹ ਕੀ ਕੀ ਪ੍ਰਾਈਸ ਦੱਸੀ ਜਾਓ ਨਾਲ ਨਾਲ।
1000 ਰੁਪਏ ਕਿਲੋ, 800 ਰੁਪਏ ਕਿਲੋ, ਆ 300 ਰੁਪਏ ਦੀ ਬੋਤਲ ਹੈ, 600 ਰੁਪਏ ਕਿਲੋ।
ਅੱਛਾ ਯਾਰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ 600 ਰੁਪਏ ਦੀ ਡੱਬੀ ਜੇ। ਆਰਗੈਨਿਕ ਹਨੀ ਵੀ 600 ਰੁਪਏ ਦੀ ਹੈ।
ਅੱਛਾ, ਹਰ ਆਰਗੈਨਿਕ ਵੀ ਹੈਗਾ ਇਹ 600 ਰੁਪਏ ਦਾ।
ਇੱਕ ਬੀ ਪੋਲਨ ਹੁੰਦਾ ਪਰਾਗ, ਇਹ ਜਿਸ ਤਰ੍ਹਾਂ ਜਿਮ ਜਾਂਦੇ ਹੋ, ਦੌੜ ਲਾਉਂਦੇ ਹੋ, ਬੱਚਿਆਂ ਦੀ ਹਾਈਟ ਲਈ ਇਹ ਨਾ 10-12 ਦਾਣੇ ਨੈਚੁਰਲੀ।
ਠੀਕ ਹੈ। ਮਤਲਬ ਕਿ ਪਾਣੀ ਨਾਲ ਕਿ ਦੁੱਧ ਨਾਲ? ਅੱਛਾ, ਇੱਦਾਂ ਨੈਚੁਰਲ ਵਗੈਰਾ ਵੀ ਹੈ। ਤੇ ਕੀ ਕੀ ਭਾਅ ਇਹ?
ਹਾਂਜੀ।
ਇਹਦੇ ਵਿੱਚ ਡਰਾਈ ਫਰੂਟ ਤੇ ਨਾਰੀਅਲ ਆ, ਇਹਦੇ ਵਿੱਚ ਅਲਸੀ ਆ।
ਅੱਛਾ।
ਇਹਦੇ ਵਿੱਚ ਗਾਜਰ ਪਾਈ ਆ।
ਠੀਕ ਹੈ। ਕੀ ਕੀ ਪ੍ਰਾਈਸ ਆ? ਕਿਲੋ ਦੇ ਹਿਸਾਬ ਨਾਲ?
ਹਾਂਜੀ, ਇਹ 200 ਰੁਪਏ।
ਕੀ? ਅੱਛਾ, 200 ਰੁਪਏ ਕਿਲੋ ਆ, ਠੀਕ ਹੈ।
ਇਹ 300 ਰੁਪਏ।
300।
ਇਹ ਵੀ 300 ਰੁਪਏ।
300, 300। ਤੇ ਆ ਗੁੜ?
120 ਰੁਪਏ ਕਿਲੋ, ਇਹ 100 ਰੁਪਏ।
ਠੀਕ ਹੈ, 120 ਹੈ ਤੇ ਇਹ 100 ਆ। ਮੈਂ ਕਿ ਇੱਥੇ ਉਹ ਲਗਾਤਾ, ਕੀ ਕਹਿੰਦੇ, ਸੌਂਫ ਵਗੈਰਾ, ਤਾਂ ਕਰਕੇ। ਚੀਜ਼ਾਂ ਬੜੀ ਬੜੀ ਦੂਰੋਂ ਆਏ ਹੋਏ ਨੇ, ਲੈਣਾ ਨਹੀਂ ਲੈਣਾ ਅਲੱਗ ਗੱਲ ਹੈ, ਇੱਕ ਵਾਰੀ ਗੇੜਾ। ਗੁਰਪਿੰਦਰ ਭਾਈ, Rangli Duniya21 ਭਾਈ ਨੇ ਬਾਈ ਕੀਤਾ। ਕਿਲੋ ਲਿੱਤਾ, ਅੱਧਾ ਕਿਲੋ?
ਅੱਧਾ ਕਿਲੋ।
ਲੋ ਜੀ, ਅੱਧਾ ਕਿਲੋ ਲਿੱਤੀ ਵੇਲ ਹੈ ਸ਼ਾਇਦ। देखो कितने के कैसे है स्टार्टिंग है
ਲਾਲ ਬਾਈ ਦੀ ਫੇਮਸ।
सब 700 से स्टार्टिंग है।
और लास्ट कहाँ तक है?
3000 तक।
3000, 700 ਤੋਂ ਲੈ ਕੇ 3000 ਤੱਕ ਆ ਤੁਹਾਨੂੰ ਸਾਰਾ ਮਿਲ ਜਾਣਗੇ।
ਤੇ ਮੈਮ ਹੁਣੀ खुद ही तैयार किया हुआ है?
ਗੁਜਰਾਤ ਸੂਰਤ ਤੋਂ ਆ। हाथ में। ਲੋ ਜੀ, ਹੈਂਡਮੇਡ ਕੀਤੀਆਂ ਹੋਈਆਂ ਸਾਰੀਆਂ ਚੀਜ਼ਾਂ ਤਿਆਰ। ਤੇ ਮੈਮ ਦਾ ਸ਼ਾਪ ਨੰਬਰ ਹੈਗਾ ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਆਣਾ।
87। Thank you.
बढ़िया, कहाँ से हो?
मैसूर कर्नाटक वाला सब जी।
कर्नाटका से।
ਭਾਈ ਕਰਨਾਟਕਾ ਤੋਂ ਆਏ ਨੇ।
ਲੋ ਜੀ,
ਹੇਅਰ ਆਇਲ ਹੈ ਬਾਲ बढ़ाने के लिए।
नहीं है, बाल लंबे घने करने का। तो दीजिए 1000 रुपये पड़ेगा, इधर 700 रुपये में दे रहा हूँ।
ਅੱਛਾ, 700 ਰੁਪਏ ਦੀ ਪਏਗੀ। ਬੜੀਆਂ ਘੈਂਟ ਆ। ਤੇ ਆ ਭਾਜੀ ਹੁੰਦੇ ਨੇ।
कैसे हो भाई?
ਕੀ ਹਾਲ ਹੈ? कहाँ से हो?
ਫਰੀਦਾਬਾਦ।
ਲੋ ਜੀ ਬਾਈ ਫਰੀਦਾਬਾਦ ਤੋਂ ਆ। ਲੇਡੀ ਸੂਟ ਦੇਖੋ ਬਾਈ, ਕਿੱਥੋਂ ਆ ਸਟਾਰਟਿੰਗ ਹੈ?
स्टार्टिंग रेंज 950 से प्योर मलमल कॉटन के सूट हैं।
ਅੱਛਾ, 900 ਤੋਂ ਲੈ ਕੇ ਕਹਾਂ ਤੱਕ ਹੈ?
2000 तक है।
ਘੈਂਟ ਆ। ਓਕੇ ਬਾਈ, thank you ਯਾਰ, ਬਹੁਤ ਅੱਛਾ ਲੱਗਾ ਮਿਲ ਕੇ।
ਤੇ ਇੰਨਾ ਖਰਚਾ ਕਰ ਦਿੰਦੇ ਆ, ਪੂਰਾ ਹੁੰਦਾ ਵੀ ਉਹ।
ਹਾਂ, ਬਾਕੀ ਯਾਰ ਨਵਜੋਤ ਬਾਈ ਨਾ ਬਹੁਤ ਥੱਕ ਚੁੱਕਿਆ ਏ, ਕਹਿੰਦਾ ਹੁਣ ਨਿਕਲਦੇ ਆ। ਤੇ so finally we should have to go to home. ਸੋ ਥੋੜੀ ਬਹੁਤੀ ਵੀਡੀਓ ਬਣਾਤੀ ਆ।
ਲਾਵਾ
Saras Mela ਨਾ, ਕਿਹੜਾ ਮੇਲਾ ਵਾ?
ਸਰਸ ਕਿਸਾਨ ਮੇਲਾ।
ਸਰਸ ਕਿਸਾਨ ਮੇਲਾ ਵਾ, ਠੀਕ ਆ। ਤੇ ਆਇਓ।
ਯਾਰ ਬਾਕੀ
ਬਾਕੀ ਗੇਮਸ ਵਗੈਰਾ ਤੁਹਾਨੂੰ ਪਹਿਲੇ ਵਲੋਗ 'ਚ ਵੀ ਵਿਖਾਈ ਸੀ ਜਦੋਂ ਮੈਂ ਨਿਊ ਅੰਮ੍ਰਿਤਸਰ ਹੀ, ਸੇਮ ਇੱਦਾਂ ਦਾ ਹੀ ਇੱਥੇ ਪ੍ਰੋਸੈਸ ਹੈਗਾ ਵਾ, ਠੀਕ ਆ। ਆਹ ਦੇਖੋ, ਬੋਲਾਂ ਵਗੈਰਾ ਪਈਆਂ ਹੀ ਆ। ਹਰੋਣ ਬਾਈ ਬਾਣੀ ਬਾਅਦ ਚੋਂ ਪਲੱਸ ਕਰਕੇ ਜਿਹੜੇ ਨੰਬਰ ਤੇ ਜਿੰਨੇ ਪੁਆਇੰਟ ਬਣਨਗੇ, ਉਹ ਚੀਜ਼ ਇੱਥੇ ਬਣੀ ਹੈ ਤੇ ਉਹ ਮਿਲੇਗੀ। ਤੇ ਆ ਬੋਲ ਹੈ ਨਾ, ਖਿੱਚ ਕੇ ਮਾਰਨੀ ਪੈਂਦੀ ਆ, ਜੇ ਉਹ ਡਿੱਗ ਜੇ ਤੇ ਤੁਹਾਡਾ ਲਾ ਤਿਆਰ।
I will try my best.
ਲੋ ਜੀ, ਇਹਨਾਂ ਕੋ ਤੇ ਨਵਜੋਤ ਬਾਈ ਕੋ ਤੇ ਵੱਜੀ ਨਹੀਂ, ਨਵਜੋਤ ਬਾਈ ਕੋ ਵੱਜੀ ਨਹੀਂ।
ਲੋ ਜੀ।
ਸੋ ਫਾਈਨਲੀ ਭਰਾ ਤੁਹਾਡਾ ਟਰਾਈ ਕਰਨ ਲੱਗਾ। ਵੈਸੇ ਇਹ ਮੋਸਟਲੀ ਘੱਟ ਹੀ ਡਿੱਗਦੇ ਯਾਰ, ਇਕੱਠੇ ਨਹੀਂ ਡਿੱਗਦੇ। ਸੋ ਇੱਕ ਵਾਰੀ ਟਰਾਈ ਕਰਦੇ ਆ, ਜੇ ਡਿੱਗ ਗਏ ਤੇ ਠੀਕ ਆ। ਸੋ ਨਹੀਂ ਯਾਰ, ਇਹ ਨਾ ਗੇਮ ਜਿਹੜੀ ਹੈਗੀ ਬਹੁਤ ਡਿਫੀਕਲਟ ਆ, ਬਹੁਤ ਘੱਟ ਚਾਂਸ ਆ ਪੰਜੇ ਦੇ ਪੰਜੇ ਗਲਾਸ ਡਿੱਗਣਗੇ, ਬਹੁਤ ਮੁਸ਼ਕਲ ਆ। ਉੱਪਰਲੇ ਦੋ ਡਿੱਗ ਜਾਣਗੇ, ਹੇਠਲੇ ਤਿੰਨ ਡਿੱਗ ਜਾਣਗੇ, ਸਾਈਡ ਵਾਲੇ ਦੇ ਡਿੱਗਦੇ ਨਹੀਂ ਹੈਗੇ, ਜਾਂ ਇੱਕ ਰਹਿ ਹੀ ਜਾਂਦਾ ਕਿਤੇ ਨਾ ਕਿਤੇ। ਦੇਖਦੇ ਇੱਧਰ ਕੀ ਹੈ ਨਵਜੋਤ?
VIP ਭਾਜੀ ਜਿਹੜੇ ਆਂਦੇ ਪਏ ਆਪਣੇ VIP ਬੰਦੇ, ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕੀਤਾ।
ਹਾਂ, ਵੀਆਈਪੀ, ਜਿਹੜੇ ਵੀਆਈਪੀ ਵਾਸਤੇ ਆਲਾ ਸਾਰਾ ਸਿਸਟਮ ਬਣਾਇਆ ਜਿੱਥੇ ਵੀ ਆ। ਲੋ ਜੀ, ਬਾਕੀ ਇੱਥੇ ਰਿੰਗ ਲਾਈਟ ਵੀ ਹੈਗੀ ਆ। ਆ ਭਾਜੀ ਹੁਣੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ? ਤੁਹਾਡਾ ਹੀ ਇਹ? ਹੋਰ ਭਾਜੀ?
ਤੁਹਾਡਾ ਸਰ ਜੀ, ਮੇਰਾ ਕਾਹਦਾ
ਨਹੀਂ ਨਹੀਂ, ਤੁਹਾਡੇ ਮਾਲਕੋ। ਕੀ ਪ੍ਰਾਈਸ ਹੈ ਵੈਸੇ?
ਪ੍ਰਾਈਸ ਨਹੀਂ ਸਰ ਜੀ, ਇਹ ਸਰਕਾਰੀ ਰੇਟ ਰੱਖਿਆ ਹੈ ਸਿਰਫ, ਕੋਈ ਜ਼ਿਆਦਾ ਨਹੀਂ।
ਕਿੰਨਾ?
ਉਹ ਕੁਝ ਵੀ ਨਹੀਂ ਗਾ ਰੇਟ ਕੁਝ, ਜਿਸ ਤਰ੍ਹਾਂ ਮਰਜ਼ੀ ਆ ਕੇ ਬਣਾਵੇ।
ਅੱਛਾ, ਫ੍ਰੀ ਹੈ।
10 ਰੁਪੀਸ, 20 ਰੁਪੀਸ।
ਅੱਛਾ। ਲੋ ਜੀ, 10 ਰੁਪਏ ਸਰਕਾਰੀ ਰੇਟ। ਮੱਕੇ ਤੇ ਬਹਿ ਕੇ ਸੈਲਫੀ ਬਣਾਓ, ਜੋ ਮਰਜ਼ੀ ਕਰੋ, ਠੀਕ ਆ। ਘੈਂਟ ਆ। ਬਾਕੀ ਸਿਕਿਉਰਿਟੀ ਵੀ ਪੂਰੀ ਟਾਈਟ ਆ, ਪੂਰਾ ਪ੍ਰਬੰਧ ਰੱਖਿਆ ਹੋਇਆ। ਦੇਖੋ ਯਾਰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਵਧੀਆ ਵਧੀਆ ਆ ਰਹੇ ਨੇ ਬਾਹਰ, ਠੀਕ ਆ। 10 ਦੇ 10 ਦਿਨ ਸਿੰਗਰ ਆਣੇ ਜੇ, ਇੱਕ ਵਾਰੀ ਜ਼ਰੂਰ ਗੇੜਾ ਮਾਰਿਓ। ਬਾਕੀ ਇੱਥੇ ਪਾਰਕਿੰਗ ਦੀ ਵੀ ਸੁਵਿਧਾ ਜਿਹੜੀ ਹੈਗੀ ਆ, ਉਹ ਵੀ ਹੈਗੀ ਆ। 20 ਰੁਪਏ ਲੈਂਦੇ, ਕਿੰਨੇ ਕਿੰਨੇ ਰੁਪਏ ਲੈਂਦੇ ਪਾਰਕਿੰਗ ਦੇ?
30 ਰੁਪਏ ਇੱਕ ਜਣੇ ਦੇ।
30 ਰੁਪਏ ਆ ਪਾਰਕਿੰਗ ਦੇ। ਸੋ ਆ ਛੋਟਾ ਮੇਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਆਪਕਾ?
ਬਸ ਵਧੀਆ, ਚੜ੍ਹਦੀ ਕਲਾ।
ਠੀਕ ਹੈ, ਅੰਮ੍ਰਿਤਸਰ ਤੋਂ ਹੀ?
ਹਾਂਜੀ।
ਕਿਹੜੇ ਪਾਸੇ?
ਉਧਰ ਆਪਾਂ ਮਜੀਠਾ ਰੋਡ ਵਾਲੇ ਪਾਸੇ।
ਲੋ ਜੀ, ਮਜੀਠਾ ਰੋਡ ਤੋਂ ਸਾਡੇ ਛੋਟੇ ਭਰਾ।
ਕਿਹੜੇ ਚੈਨਲ ਤੇ ਆਉਂਗੀ?
ਰੰਗਲੀ ਦੁਨੀਆ ਦਾ। ਸੰਡੇ ਨੂੰ ਬਹੁਤ ਰੌਣਕ। क्या नाम है आपका? ਜਿਰਾਵਰ। ਲੋ ਜੀ, ਜਿਰਾਵਰ ਕਿੰਨਾ ਕਿਊਟ ਹੈ। आपका क्या नाਮ ਹੈ? Okay, thank you, bye. ਸਾਡੇ ਨਵਜੋਤ ਭਾਈ ਬਹੁਤ ਇੰਜੋਏ ਕਰ ਰਹੇ ਨੇ, ਠੀਕ ਆ। ਸੋ ਫਾਈਨਲੀ ਸਾਨੂੰ ਦੋ ਹੁਣ ਅਲਵਿਦਾ, ਆਪਾਂ ਜਾ ਰਹੇ ਨੇ ਘਰ। ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ। ਕੀ ਕਰਨਾ?
ਸਬਸਕ੍ਰਾਈਬ ਕਰ ਦਿਓ ਭਾਜੀ, ਤੁਹਾਡਾ ਕੁਝ ਨਹੀਂ ਜਾਣਾ ਸਾਡੀ।
ਓਕੇ ਜੀ, ਬਾਏ bye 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 bye.